ਆਪਾਂ ਤਾਂ ਰੋਡ ਬਾਰੇ ਪੁੱਛਣਾ, ਕੁਝ ਨਹੀਂ, ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ, ਸਿਰਫ ਪੁੱਛਣਾ ਚਾਹੁੰਦੇ ਕਿ ਰੋਡ ਬਾਰੇ ਕੀ ਕਹਿਣਾ।
ਰੋਡ ਚਲੋ ਪਹਿਲੀ ਗੱਲ ਤਾਂ ਵਧਾਈ ਦੇ ਪਾਤਰ ਹੈ, ਜਾਣੀ ਕਿ ਆ ਜਿਹੜੇ ਬਲਾਚੌਰ ਦੇ ਐਮਐਲਏ ਸਾਹਿਬ, ਜਿਹਨਾਂ ਦੀ ਬਦੌਲਤ ਹੋਣਾ ਰੋਡ ਪੱਟ ਹੋਣਾ ਨਾ ਸ਼ੁਰੂ ਹੋ ਗਿਆ ਹੈ। ਮੈਨੂੰ ਲੱਗਦਾ ਥੋੜ੍ਹੇ ਟਾਈਮ 'ਤੇ ਬਣ ਵੀ ਜਾਣਾ ਹੈ ਲਗਭਗ ਵੀ ਹੈ ਨਾ ਜੀ।
ਬਿਲਕੁਲ।
ਤੇ ਪਹਿਲਾਂ ਕਾਫੀ ਟੋਏ ਟੂਏ ਹੁੰਦੇ ਸੀਗੇ ਤੇ ਆਪਾਂ ਕਈ ਵਾਰੀ ਮੈਂ ਵੀ ਦੋ ਵਾਰੀ ਫੋਨ ਵੀ ਕੀਤਾ ਉਹਨਾਂ ਨੂੰ ਪਹਿਲਾਂ, ਅਸੀਂ ਕਹਿੰਦੇ ਸੀਗੇ ਤੇ ਅਸੀਂ ਕਿਹਾ ਤੂੰ ਦੇ ਥੋੜ੍ਹਾ ਬਹੁਤਾ, ਨਹੀਂ ਤਾਂ ਰੋੜੀ ਰੂੜੀ ਆਪਾਂ ਪਾ ਦਿੰਦੇ ਥੋੜ੍ਹੇ ਬਹੁਤੇ, ਪਰ ਉਹ ਕਹਿੰਦੇ ਨਹੀਂ, ਕਹਿੰਦੇ ਥੋੜ੍ਹੇ ਜਿਹੇ ਪਾਣੀ, ਚਲੋ ਉਹਦੇ ਬਦੌਲਤ ਵਧੀਆ ਹੋ ਗਿਆ ਤੇ ਜਿੰਨਾ ਕਿ ਇਹਨੇ ਸਹੀ ਕਰ ਦਿੱਤਾ ਲਗਭਗ ਪੱਟ ਕੇ।
ਹੂੰ ਹੂੰ ਹੂੰ। ਮਨਦੀਪ ਸਿੰਘ ਜੀ, ਮੈਂ ਛੋਟੀ ਜਿਹੀ ਇੱਕ ਗੱਲ ਪੁੱਛਣਾ ਕਿ ਉੱਥੇ ਨਵਨੂਰ ਹਸਪੀਟਲ ਤੋਂ ਰੋਡ ਇਹਨਾਂ ਨੇ ਇੱਥੋਂ ਤਿਆਰ ਕਰ ਦਿੱਤਾ ਸੀ, ਆ ਕੇ ਫਿਰ ਇੱਥੇ ਪੱਟਣ ਲੱਗੇ ਹੋ।
ਹਾਂਜੀ।
ਜੇ ਉਹ ਨਵਨੂਰ ਹਸਪੀਟਲ ਦਾ ਥੋੜ੍ਹਾ ਜਿਹਾ ਟੋਟਾ ਇਹ ਤਿਆਰ ਕਰ ਦਿੰਦੇ, ਵਧੀਆ ਨਹੀਂ ਬਾਈਪਾਸ ਬਣਾ ਦਿੰਦੇ।
ਦੇਖੋ ਮੇਰੀ ਗੱਲ ਸੁਣੋ, ਮੈਂ ਕਹਿੰਦਾ ਜਿੱਦਾਂ ਇਹਨਾਂ ਨੂੰ ਸਹੀ ਲੱਗਦਾ ਨਾ, ਜਿੱਦਾਂ ਮੰਨ ਲਓ ਜੋ ਵੀ ਕੋਈ ਇੰਜੀਨੀਅਰ ਜਿਹਨਾਂ ਦੇ ਅੰਡਰ ਚੱਲਦਾ ਵੀ ਆ ਪ੍ਰੋਸੈਸ, ਉਹ ਪਰ ਇੱਕੋ ਵਾਰੀ ਹੁਣ ਸਾਰਾ ਬਣਾ ਦੇਣਗੇ। ਜਿੱਦਾਂ ਪੱਟ ਹੋ ਜਾਵੇ ਪਹਿਲਾਂ ਨਾ, ਜਿੰਨਾ ਕੁ ਪੱਟਣਾ ਹੈ, ਜਿੱਥੇ ਤੱਕ ਹੈਗਾ, ਮੈਨੂੰ ਲੱਗਦਾ ਸ਼ਾਇਦ ਬਾਈਪਾਸ ਤੱਕ ਹੋਊਗਾ ਮੈਨੂੰ ਲੱਗਦਾ, ਉਹਦੇ ਪੱਟ ਕੇ ਇਕੱਠਾ ਹੀ ਬਣਦਾ ਆ ਜਾਣਾ। ਨਹੀਂ ਹੁਣ ਅੱਧਾ ਕੁ ਫੇਰ ਬਣਾਊਗੇ, ਫੇਰ ਪੱਟੂਗੇ, ਫੇਰ ਉਹ ਉਲਟਾ ਸਿੱਧਾ ਜਿਹਾ ਕੰਮ ਆ ਜਾਣਾ।
ਬਾਈ ਜੀ, ਪਰ ਲੋਕ ਬਹੁਤ ਪਰੇਸ਼ਾਨ ਹੋ ਗਏ।
ਜਾਨ ਦਾ ਚਲੋ ਹੁਣ ਜਿੰਨਾ ਅੱਗੇ ਪਰੇਸ਼ਾਨੀ ਸਹੀ, ਮੈਂ ਕਹਿੰਦਾ ਹੁਣ ਜਿੱਦਾਂ ਵੀ ਬਾਰਾਂ ਕੁ ਦਿਨਾਂ 'ਚ ਕੋਈ ਫਰਕ ਨਹੀਂ ਪੈ ਜਾਣਾ ਮੇਰੇ ਹਿਸਾਬ ਨਾਲ, ਪਰ
ਹੂੰ।
ਸਰਦਾਰ
ਵਧੀਆ ਹੈਗਾ। ਮੈਂ ਕਹਿੰਦਾ ਜਿਸ ਹਿਸਾਬ ਨਾਲ ਰੋਡ ਇਹਨੂੰ ਪੱਟਿਆ ਹੈਗਾ ਨਾ, ਬਹੁਤ ਵਧੀਆ। ਆਉਣ ਵਾਲੇ ਟਾਈਮ 'ਤੇ ਨਾ ਪੰਜ ਸੱਤ ਸਾਲ ਮੈਨੂੰ ਲੱਗਦਾ ਕਿਤੇ ਜਾਊਗਾ ਨਹੀਂ ਹੁਣ ਰੋਡ, ਜੇ
ਹਾਂਜੀ ਹਾਂਜੀ।
ਬਿਲਕੁਲ, ਪਰ ਬਾਈ ਜੀ, ਇਸ ਰੋਡ ਦੇ ਉੱਪਰ ਮੈਂ ਸੁਣਿਆ ਕਿ ਸਕੂਟਰੀਆਂ ਜਿਹੜੀਆਂ ਕੁੜੀਆਂ ਭੈਣਾਂ ਸਾਡੀਆਂ ਹੁੰਦੀਆਂ, ਉਹਨਾਂ ਨੂੰ ਬਹੁਤ ਗੁਲਾਮੀ ਝੱਲਣੀ ਪਈ ਉਹ ਰੋਡ, ਕਿਉਂਕਿ ਜਦੋਂ ਵੀ ਕਿਤੇ ਸਕੂਟਰੀ ਵੱਜਦੀ ਤਾਂ ਪਹਿਲਾਂ ਤਾਂ ਡਾਕਟਰ ਚਾਹੀਦਾ ਉਹਨਾਂ ਨੂੰ।
ਹਿਸਾਬ ਨਾਲ ਗੱਲ ਕਰੋ। ਚਲੋ ਹੁਣ ਜਿਹੜਾ ਉਹਨਾਂ ਦਾ, ਚਲੋ ਉਹ ਤਾਂ ਗੱਲ ਤੁਹਾਡੀ ਮੰਨਣ ਯੋਗ ਹੈਗੀ ਹੈ। ਪਹਿਲਾਂ ਜਾਣੀ ਕਿ ਪਰ ਜਿੱਦਾਂ ਹੁਣ ਪਹਿਲਾਂ ਪ੍ਰੋਸੈਸ ਸੀਗਾ, ਚਲੋ ਮੀਂਹਾਂ ਮੂੰਹਾਂ ਨਾਲ ਰੋਡ ਜ਼ਿਆਦਾ ਟੁੱਟ ਗਿਆ, ਜਿੱਦਾਂ ਮੀਂਹ ਜ਼ਿਆਦਾ ਪੈ ਤੁਹਾਨੂੰ ਪਤਾ ਹੀ ਹੈਗਾ ਨਾ। ਚਲੋ ਕੋਈ ਚੱਕਰ ਨਹੀਂ ਹੁਣ, ਪਰ ਜਿਸ ਹਿਸਾਬ ਨਾਲ ਬਣਦਾ ਪਿਆ।
ਪਰ ਬਾਈ ਜੀ, ਪੰਜ ਸਾਲ ਯਕੀਨ ਵੀ ਕੀਤਾ ਲੋਕਾਂ ਨੇ, ਸਾਲ ਰਹਿ ਗਿਆ।
ਬਿਲਕੁਲ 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 ਬਿਲਕੁਲ। ਚਲੋ ਦੇਖੋ ਜੇ ਹੁਣ ਬਣ ਜਾਵੇ, ਅਗਲੇ ਪੰਜ ਸਾਲ ਆਰਾਮ ਵੀ ਹੋ ਜਾਣਾ ਲੋਕਾਂ ਨੂੰ।
ਹਾਂ, ਇਹ ਵੀ ਗੱਲ ਸਹੀ ਹੈ ਬਾਈ ਜੀ। ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਸਾਹਿਬ, ਤੁਸੀਂ ਤਾਂ ਕੋਲ ਰਹਿੰਦੇ ਆ, ਤੁਹਾਡਾ ਅਹ, ਕੰਮ ਤੁਹਾਡਾ ਮੇਰੇ ਹਿਸਾਬ ਨਾਲ ਗੁੜ ਦਾ ਹੀ ਹੈ ਜਾਂ ਫਿਰ ਗੁੜ ਦਾ ਕੰਮ ਹੈ?
ਹਾਂਜੀ ਹਾਂਜੀ।
ਸਰਦਾਰ ਸਾਹਿਬ, ਬਹੁਤ ਸਮਾਂ ਹੋ ਗਿਆ ਦੇਖਦੇ ਨੂੰ ਇਹੀ ਹਾਲਾਤ।
ਭਾਜੀ, ਜੇ ਹੁਣ ਵੀ ਇਹ ਬਣ ਗਿਆ ਨਾ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਇਹ ਪਿਛਲੇ ਲਗਭਗ ਪੱਚੀ ਸਾਲਾਂ ਤੋਂ ਇਹਦੇ ਤੇ ਬਜਰੀ ਨਹੀਂ ਪਈ। ਜੇ ਸਰਕਾਰ ਨੇ ਚਾਰ ਸਾਲ ਲਾਉਣ ਤੋਂ ਬਾਅਦ ਵੀ ਬਣਾਤਾ ਤਾਂ ਵੀ ਬਹੁਤ ਬੜੀ ਦੇਣ ਆ।
ਬਿਲਕੁਲ
ਹੂੰ ਹੂੰ ਪੁਆਇੰਟ ਪੁਆਇੰਟ
ਪਿਛਲੇ ਪੱਚੀ ਸਾਲਾਂ 'ਚ ਇਹਦੇ ਤੇ ਬਜਰੀ ਨਹੀਂ ਪਈ। ਜਦੋਂ ਪਿਛਲੇ ਪੱਚੀ ਸਾਲਾਂ 'ਚ ਇਹ ਤੇ ਬਜਰੀ ਨਹੀਂ ਪਈ, ਇਹਨਾਂ ਨੇ ਤਾਂ ਚਾਰ ਸਾਲਾਂ ਦੇ ਵਿੱਚ ਕੁਝ ਲੱਭਿਆ। ਔਰ ਸਭ ਤੋਂ ਬੜੀ ਗੱਲ ਇਹ ਆ ਕਿ ਇਹ ਰੋਡ ਦਾ ਕੋਈ ਮਾਲਕ ਨਹੀਂ ਸੀ, ਇਹਨੂੰ ਕੋਈ ਇਹਦਾ ਕੋਈ ਮਾਲਕ ਨਹੀਂ ਸੀ ਲੱਭਦਾ।
ਅੱਛਾ, ਮਾਰ ਨਹੀਂ। ਅੱਛਾ,
ਉਹ ਜੇ ਇਹ ਕਹਿੰਦੇ ਸੀ ਨਵੇਂ ਸ਼ਹਿਰ ਵਾਲਿਆਂ ਨੂੰ, ਉਹ ਕਹਿੰਦੇ ਸੀ ਇਹ ਰੋਪੜ ਦਾ, ਰੋਪੜ ਵਾਲੇ ਕਹਿੰਦੇ ਇਹ ਹੁਸ਼ਿਆਰਪੁਰ ਦਾ ਆ।
ਓਕੇ।
ਹੁਣ ਇਹ ਸਰਕਾਰ ਨੇ ਇਹਨੂੰ ਲੱਭਿਆ ਇਹਨੂੰ।
ਬਸ ਇਹਦਾ ਘੱਟ ਜੀ।
ਗੁੰਮਰਾਹ ਕਰਕੇ ਰੱਖਿਆ ਪਹਿਲਾਂ ਲੋਕ ਵੀ ਮਤਲਬ ਉਹ ਰੋਡ ਦੇ।
ਹਾਂ, ਹੁਣ ਇਹਨਾਂ ਨੇ ਇਹਨੂੰ ਇੱਕ ਵਧੀਆ ਲਾਈਨ ਤੇ ਲਿਆਂਦਾ, ਇੱਕ ਮਤਲਬ ਪੈਚ ਤੇ ਲਿਆਂਦਾ, ਲਿਆ ਕੇ ਤਾਂ ਇਹ ਬਣਨ ਲੱਗਾ ਔਰ ਬਹੁਤ ਵਧੀਆ ਕੰਮ ਹੋ ਰਿਹਾ।
ਹੂੰ
ਕੋਈ ਮੰਡੀ ਭਾਜੀ, ਮੇਰੀ ਗੱਲ ਆ, ਘੱਟੋ ਘੱਟ ਡੇਢ ਫੁੱਟ ਤੋਂ ਉੱਤੇ ਜ਼ਿਆਦਾ ਪਟਾਈ ਹੋ ਰਹੀ ਤੇ ਔਰ ਉਹ ਕਹਿੰਦੇ ਆ ਜਿੱਥੇ ਪਾਣੀ ਖੜਦਾ ਉੱਥੇ ਖੜਨ ਨਹੀਂ ਦੇਣਾ ਅਸੀਂ, ਮਤਲਬ
ਬਿਲਕੁਲ ਬਿਲਕੁਲ
ਅੱਛਾ, ਠੀਕ ਹੈ।
ਪਾਣੀ ਨਹੀਂ ਖੜਨ ਦੇਣਾ ਰੋਡ ਤੇ। ਪਾਣੀ ਨਹੀਂ ਖੜੂਗਾ, ਰੋਡ ਟੁੱਟੂਗਾ ਨਹੀਂ।
ਟੁੱਟੂਗਾ ਜੀ।
ਬਿਲਕੁਲ।
ਦੂਜੀ ਗੱਲ ਇਹ ਆਹ ਜਿਹੜਾ ਕਚਰਾ ਆ, ਇਹ ਕਚਰੇ ਦੇ ਨਾਲ ਇਹਨਾਂ ਨੇ ਕਰਬ ਬਣਾਉਣੀ ਸੀ। ਜਿਹੜੀ ਸਾਈਡ ਤੇ ਮਿੱਟੀ ਹੈ ਨਾ, ਇਹ ਮਿੱਟੀ ਪੱਟ ਕੇ ਕਚਰਾ ਵਿਛਾ ਕੇ ਉੱਪਰ ਰੋਲਰ ਫੇਰਨਾ ਤਾਂ ਕਿ ਇਹ ਰੋਡ ਟੁੱਟਦਾ ਹੀ ਉਦੋਂ ਆ ਜਦੋਂ ਕਰਬ ਖਰਾਬ ਹੁੰਦੀ ਹਨਾ।
ਠੀਕ ਠੀਕ ਹੈ। ਏਦਾਂ ਦੇ ਬਿਲਕੁਲ ਬਿਲਕੁਲ ਇਹ ਵੀ ਬਹੁਤ
ਕਰਬ ਉਹ ਕਹਿੰਦੇ ਜਿੱਥੇ ਜਿੱਥੇ ਟੋਏ ਆ ਨਾ ਕਰਬ ਦੇ, ਜਿੱਥੇ ਪਾਣੀ ਦੇ ਨਾਲ, ਜਦੋਂ ਉਹ ਤੋਂ ਗਾਹਾਂ ਪਾਣੀ ਦੇ ਨਾਲ ਹੜ ਗਿਆ, ਉੱਥੇ ਸਾਰੇ ਕਹਿੰਦੇ ਅਸੀਂ ਇਹ ਪੱਥਰ ਪਾ ਦੇਣਾ ਤਾਂ ਕਿ ਇਹ ਹੜੂਗਾ ਨਹੀਂ।
ਪੜੂਗਾ ਨਹੀਂ। ਅੱਛਾ, ਸਾਈਡਾਂ ਤੇ ਕਰਮ ਜਿੱਦਾਂ ਕਹਿੰਦੇ
ਹਾਂ, ਕਰਬ ਜਿਹੜੀ ਹੁੰਦੀ ਆ, ਕੀ ਕਹਿੰਦੇ ਇਹਨੂੰ, ਇਹ ਸਾਰੀ ਮਿੱਟੀ ਪੱਟ ਕੇ ਇਹਨਾਂ ਨੇ ਪੱਥਰ ਪਾਣਾ। ਇਹ ਬਹੁਤ ਬੜੀ ਗੱਲ ਹੈ, ਨਹੀਂ ਤਾਂ ਕੋਈ ਨਹੀਂ ਕਰਦਾ ਜੀ।
ਬਿਲਕੁਲ ਜੀ।
ਨਹੀਂ ਇਹ ਇੱਟਾਂ ਖੜੀਆਂ ਕਰਦੇ ਆ, ਪਰ ਥੋੜੇ ਦਿਨਾਂ 'ਚ ਇੱਟਾਂ ਲੜ ਜਾਂਦੀਆਂ, ਟੁੱਟਣਾ ਸ਼ੁਰੂ।
ਮੁੜ ਕੇ ਵੀ ਟੁੱਟਣਾ ਸ਼ੁਰੂ ਹੋ ਜਾਂਦਾ ਬਿਲਕੁਲ।
ਇਹ ਕਹਿੰਦੇ ਏਦਾਂ ਕਰਾਂਗੇ ਕੰਮ ਕਿ ਇਹ ਸਾਈਡਾਂ ਨਹੀਂ ਖਰਾਬ ਹੋਊਗੀਆਂ, ਰੋਡ ਆਪੇ ਨਹੀਂ ਖਰਾਬ ਹੋਣਾ ਜੀ। ਰੋਡ ਤੇ ਪਾਣੀ ਨਹੀਂ ਖੜਿਆ ਤਾਂ ਵੀ ਖਰਾਬ ਨਹੀਂ ਹੋਣਾ।
ਤੇ ਤੁਸੀਂ ਸਰਕਾਰ ਨੂੰ ਇਸ ਚੀਜ਼ ਤੇ ਵਧੀਆ ਮੰਨਦੇ ਹੋ?
ਬਹੁਤ ਵਧੀਆ ਜੀ, ਅਸੀਂ ਤਾਂ ਕਹਿੰਦੇ ਹਾਂ ਬਹੁਤ ਧੰਨਵਾਦ ਆ।
ਜੇ ਸਰਕਾਰ ਕੰਮ ਕਰਦੀ ਰਹੇ ਫਿਰ ਸਾਰੇ ਵਧੀਆ ਗੁਣੇ
ਮੈਂ ਵਧੀਆ ਹੀ ਆ।
ਹਾਂ, ਇਹ ਵੀ ਗੱਲ।
ਗਾਣਗੇ ਜੀ, ਵਧੀਆ ਗੱਲ ਹੈ।
ਇਹਨੂੰ ਟਾਈਮ ਲੱਗਾ, ਪਰ ਇਹ ਟਾਈਮ ਲੱਗਣ ਦੀ ਗੱਲ ਇਹ ਆ ਕਿ ਹੁਣ ਵਧੀਆ ਬਣ ਜਾਊਗਾ, ਹਨਾ ਜੀ।
ਪਰ ਹੁਣ ਹੁਣ ਇੱਕ ਵਾਰ ਇਸ ਵਾਰ ਸੁਣਨੇ ਜੇ ਵੀ ਮਿਲਿਆ ਹੈਗਾ ਏਦਾਂ ਸਰਕਾਰ ਨੇ ਨਾ ਅੱਗੇ ਮੰਨ ਲਓ ਜੇ ਆਪਾਂ ਰੋਡ ਬਣ ਜਾਂਦੀ ਜਿਵੇਂ ਨਾ, ਉਹਦੇ ਬਾਅਦ ਫੇਰ ਭਾਵੇਂ ਮਹੀਨੇ ਬਾਅਦ ਟੁੱਟ ਜਾਣ, ਭਾਵੇਂ ਸਾਲ ਬਾਅਦ ਟੁੱਟ ਜਾਣ, ਕੋਈ ਨਹੀਂ ਦੇਖ ਰੇਖ ਕਰਦਾ।
ਹਾਂ,
ਹੁਣ ਜਿੱਦਾਂ ਤੇ ਪੰਜ ਸਾਲ ਦਾ ਇਹਨਾਂ ਨੇ ਠੇਕਾ ਲਿਆ ਹੋਇਆ ਨਾ,
ਹਾਂ ਹਾਂ ਹਾਂ। ਹੂੰ।
ਉਹਨਾਂ ਨੇ
ਉਹਨਾਂ ਨੇ ਜਿੰਨੀ ਵਾਰੀ ਵੀ ਕੋਈ ਰਿਪੇਅਰ ਕਰਨੀ ਪਊਗੀ ਉਹਨਾਂ ਨੇ ਆਪਣੇ ਆਪੇ ਕਰਨੀ ਪੈਣੀ ਹੈ,
ਅੱਛਾ, ਪੰਜ ਸਾਲ ਨਹੀਂ ਉਹਨਾਂ ਨੂੰ
ਪੰਜ ਸਾਲ ਦੀ ਮੇਨਟੇਨੈਂਸ ਉਹਨਾਂ ਨੇ ਕਰਕੇ ਦੇਣੀ ਹੈ ਜੀ।
ਉਹਨਾਂ ਨੇ ਕਰਕੇ
ਜੇ ਮੰਨ ਲਓ ਕੋਈ ਪ੍ਰੋਬਲਮ ਆ ਗਈ ਤਾਂ ਉਹ ਕਰਕੇ ਦੇਣੀ
ਹਾਂ, ਉਹਨਾਂ ਨੇ ਕਰਕੇ ਦੇਣੀ, ਉਹਨਾਂ ਨਾਲ ਐਗਰੀਮੈਂਟ ਹੋਇਆ।
ਉਹਦਾ ਮੈਂ ਐਗਰੀਮੈਂਟ ਹੋਇਆ ਹੋਇਆ।
ਹਾਂ, ਉਹ ਪੰਜ ਸਾਲ ਉਹਨਾਂ ਪੈਚ ਵਰਕ ਕੁਝ ਵੀ ਕਰੂਗੇ, ਉਹੀ ਕਰੂਗੇ। ਪਰ ਸਭ ਤੋਂ ਬੜੀ ਗੱਲ ਤਾਂ ਇਹ ਕਿ ਸਾਈਡਾਂ ਸਾਡੀਆਂ ਵਧੀਆ ਬਣ ਜਾਣੀਆਂ ਜੀ।
ਠੀਕ ਹੈ ਜੀ ਜੀ
ਸਾਨੂੰ ਦਿੱਕਤ ਰੋਡ ਦੀ ਆਵਾਜਾਈ ਬਹੁਤ ਹੈ ਜੀ। ਹੁਣ ਸਾਨੂੰ ਦਸ ਦਿਨ ਔਖੇ ਹੋ ਜੂਗੇ, ਕੋਈ ਗੱਲ ਨਹੀਂ।
ਉਹੀ ਗੱਲ ਹੈ ਜੀ। ਹਾਂ, ਇਹ ਹਜ਼ਾਰ ਬੰਦਾ ਮੇਰੇ ਹਿਸਾਬ ਨਾਲ ਡੇਲੀ ਦਾ ਲੰਘਦਾ ਹੋਣਾ, ਹਜ਼ਾਰ ਤੋਂ ਵੀ ਵੱਧ ਲੱਗ।
ਵੱਧ ਲੰਘਦੇ ਜੀ, ਵੱਧ ਲੰਘਦੇ, ਲੱਖਾਂ 'ਚ ਬੰਦੇ ਲੰਘਦੇ ਜੀ।
ਪਰ ਰੋਡ ਦੇ ਕਾਰਨ ਕਈ ਬੰਦਿਆਂ ਦੇ ਐਕਸੀਡੈਂਟ ਹੋਏ, ਉਹ ਉਹ ਤਾਂ ਮਾੜਾ ਪੁਆਇੰਟ ਹੈ ਜੀ।
ਉਹ ਤਾਂ ਮਾੜਾ ਹੋਇਆ, ਪਰ ਕਰ ਕਿਆ ਸਕਦੇ ਜੀ, ਹਨਾ, ਕੁਛ ਕਰ ਨਹੀਂ ਸਕਦੇ ਇਹਦੇ 'ਚ।
ਜੀ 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 ਹੁਣ ਕੋਈ ਅਪੀਲ ਸਰਕਾਰ ਨੂੰ?
ਹਾਂ, ਨਹੀਂ ਨਹੀਂ, ਬਹੁਤ ਵਧੀਆ ਕੰਮ ਚੱਲਦਾ ਜੀ, ਕੋਈ ਅਪੀਲ ਨਹੀਂ ਹੈ। ਗੱਲ ਇਹ ਆ ਵੀ ਥੋੜਾ ਟਾਈਮ ਲੱਗੂਗਾ, ਹਨਾ, ਕਿਉਂਕਿ ਹੁਣ ਜਿੱਦਾਂ ਆਵਾਜਾਈ ਚੱਲ ਪਈ ਜ਼ਿਆਦਾ, ਸਕੂਲਾਂ ਨੂੰ ਛੁੱਟੀ ਹੋ ਗਈ, ਹੁਣ ਮਸ਼ੀਨ ਬੰਦ ਕਰਨੀ ਪਈ ਉਹਨੂੰ, ਆ ਵੀ ਮੁਸ਼ਕਲ ਆਉਂਦੀ ਨਾ ਜੀ।
ਥੋੜਾ ਟਾਈਮ ਜੀ। ਇਹ ਵੀ ਇਹ ਵੀ ਇਹ ਵੀ ਗੱਲ ਸਹੀ ਹੈ ਤੁਹਾਡੀ।
ਜੇ ਉਹ ਮਸ਼ੀਨ ਚਲਾਉਂਦਾ ਤਾਂ ਬ- ਸਕੂਲਾਂ ਨੂੰ ਛੁੱਟੀਆਂ, ਬੱਸਾਂ ਨਹੀਂ ਜਾਣੀਆਂ।
ਅੱਛਾ, ਇਹ ਵੀ ਪੁਆਇੰਟ ਆ, ਇਹ ਵੀ ਪੁਆਇੰਟ ਇੱਕ ਤਰ੍ਹਾਂ ਦਾ ਬਈ ਅਹ ਜੇ ਉਹ ਹੁਣ ਉਹਨੇ ਆਪਣੇ ਹਿਸਾਬ ਨਾਲ ਬੰਦ ਕਰਤੀ ਸਕੂਲ ਦੇ ਬੱਚਿਆਂ ਖਾਤਰ।
ਇਹ ਵੀ ਪਰ ਪ੍ਰੋਬਲਮ ਆ, ਰਾਤ ਨੂੰ ਉੱਦਾਂ ਨਹੀਂ ਕਰ ਸਕਦੇ। ਹਾਂ, ਬਿਲਕੁਲ ਬਿਲਕੁਲ ਜੀ। ਜੇ ਹੁਣ ਉਹ ਮਸ਼ੀਨ ਚਲਾਉਂਦਾ ਤਾਂ ਉਹ ਲੇਡੀਜ਼ ਜਾਂਦੇ ਜਾਂ ਹੋਰ ਜਾਂਦੇ, ਉਹਨਾਂ ਨੂੰ ਦਿੱਕਤ ਆਉਂਦੀ, ਕਿਉਂਕਿ ਉਹ ਪੱਥਰ ਜਦੋਂ ਪੱਟਦੇ ਆ ਕਿਸੇ ਦੇ ਲੱਗ ਸਕਦਾ।
ਜੀ ਬਿਲਕੁਲ ਬਿਲਕੁਲ।
ਇਸ ਕਰਕੇ ਵੀ ਥੋੜੀ ਦੇਰੀ ਹੋ ਰਹੀ ਆ।
ਮਤਲਬ ਤੁਸੀਂ ਇਹ ਇਹ ਸਰਕਾਰ ਦੀ ਨੀਤੀਆਂ ਨੂੰ ਵਧੀਆ ਮੰਨਦੇ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ।
ਵੀ ਦੇਖੋ ਨਾ, ਡੇਢ ਡੇਢ ਫੁੱਟ ਪੱਟ ਕੇ ਪੱਥਰ ਪਾਉਂਦੇ ਆ ਉਹ, ਉਹ ਠੇਲਾ ਫੇਰਦੇ ਉੱਤੇ, ਪਾਣੀ ਛਿੜਕੀ ਜਾਂਦੇ ਆ।
ਹੂੰ। ਹਾਂ।
ਅਸੀਂ ਤਾਂ ਉਹਨਾਂ ਨੂੰ ਕਿਹਾ, ਲੋੜ ਆ ਮੇਰੇ ਟੈਂਕਰ ਵੀ ਲੈ ਲਓ ਤੁਸੀਂ, ਕੰਮ ਹੋਣਾ ਚਾਹੀਦਾ, ਹਨਾ ਜੀ।
ਅੱਛਾ, ਬੰਦੀ ਸਿੰਘ ਜੀ, ਇਹ ਪ੍ਰਾਊਡ
ਹੁਣ ਦੂਏ ਤੀਏ ਦਿਨ ਅਸੀਂ ਪਾਣੀ ਛਿੜਕੀ ਦਾ।
ਇਹ ਤਾਂ ਅੱਗੇ ਵੀ ਭਾਜੀ ਘਰ ਦੇ ਲੋੜ ਪੈਂਦੀ ਹੈ ਜਿੱਥੇ ਮੰਨ ਲਾ ਨਾ ਨਾਲੇ
ਪ੍ਰਾਊਡ ਆਫ ਹੁੰਦਾ ਵੀ ਅਗਲੇ।
ਉਹ ਸਰ ਸਾਡੀ ਆ, ਹਨਾ,
ਕਰਦੇ ਆ।
ਬਿਲਕੁਲ ਸਹੀ ਸਹੀ ਗੱਲ
ਸੜਕ ਕਿਸੇ ਦੀ ਥੋੜ੍ਹਾ, ਸਾਡੀ ਆ। ਜੇ ਅਸੀਂ ਇਹਨੂੰ ਆਪਣੀ ਮੰਨਾਂਗੇ ਤਾਂ ਬਹੁਤ। ਜੇ ਅਸੀਂ ਆਪਣਾ ਘਰ ਬਣਾਉਂਦੇ ਆ, ਘਰ ਦੇ ਅੱਗੇ ਜਿਹੜੀ ਦਸ ਫੁੱਟ ਜਗ੍ਹਾ ਆ, ਅਸੀਂ ਉਹ ਸਵਾਰਨੇ ਨੂੰ ਦੁਖੀ ਆ।
ਜੀ।
ਕਾਹਦੇ ਲਈ?
ਬਿਲਕੁਲ ਸਹੀ ਗੱਲ।
ਮੈਂ ਤਾਂ ਝਾੜੂ ਫੇਰਨਾ ਹੀ ਸਵੇਰੇ, ਅੱਧ ਤੱਕ ਝਾੜੂ ਇੱਥੇ ਫੇਰ ਦੇਣਾ ਤੇ ਡਸਟ ਪਰੇ ਕਰ ਦੇਣੀ।
ਉਹ ਅੱਗੇ ਫੇਰ ਵੀ ਕੋਈ ਪੁੱਤ ਏਦਾਂ ਦੀ।
ਭਾਈ ਹੋਣੇ ਨਹੀਂ ਦੇਈਦਾ ਸੀ, ਕੱਲ੍ਹ ਹੀ ਹੋਣ ਲੈਣਾ, ਹਨਾ।
ਅੱਛਾ ਅੱਛਾ ਜੀ, ਠੀਕ ਹੈ।
ਹਾਂ, ਜੋ ਕਰ ਸਕਦੇ ਆ ਕਰਨਾ ਚਾਹੀਦਾ, ਬਾਕੀ ਜਿਹੜਾ ਨਹੀਂ ਕੰਮ ਕਰ ਸਕਦੇ, ਗੱਲ ਮੁੱਕਦੀ ਹੈ ਨਾ।
ਬਿਲਕੁਲ ਸਹੀ ਗੱਲ ਜੀ, ਬਿਲਕੁਲ ਸਹੀ।
ਹਾਂ, ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਤੇ ਮਨਦੀਪ ਸਿੰਘ ਜੀ, ਬਹੁਤ ਬਹੁਤ thank you ਤੁਹਾਡਾ, ਧੰਨਵਾਦ। ਬਹੁਤ ਵਧੀਆ ਗੱਲ ਹੈ ਜੀ। ਤੇ ਬਾਈ ਹੁਣ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ ਸਾਡਾ ਮਨਦੀਪ ਸਿੰਘ ਕੌਲਗੜ੍ਹ ਤੋਂ ਡਾਕਟਰ ਸਾਹਿਬ ਤੇ ਸਾਡੇ ਸਰਦਾਰ ਸਾਹਿਬ ਜੀ ਨੂੰ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਜਤਿੰਦਰ।
ਜਸਵਿੰਦਰ ਸਿੰਘ।
ਅਜੀਮਲ, ਅਜੀਮਲ ਕਹਿੰਦੇ ਬਹੁਤ ਮਸ਼ਹੂਰ ਆ ਬਲਾਚੌਰ ਦੇ ਅਹ, ਸ਼ਹਿਰ ਦੇ ਵਿੱਚ ਗੜਸ਼ੰਕਰ ਰੋਡ ਤੇ, ਤੇ ਜਿੱਥੇ ਆਪਾਂ ਨਮਨੂਰ ਹਸਪੀਟਲ ਕਹਿ ਦਈਏ ਤੇ ਥੋੜਾ ਜਿਹਾ ਗਾਹਾਂ ਹਟ ਕੇ ਅਜੀਮਲ ਫਾਰਮ ਹਾਊਸ ਜਿਹਨੂੰ ਕਹਿ ਦਈਏ, ਬਹੁਤ ਮਸ਼ਹੂਰ ਆ ਬਾਈ ਉਹਨਾਂ ਦਾ। ਤੇ ਪਰਮਾਤਮਾ ਲੰਬੀ ਉਮਰ ਕਰੇ। ਬਾਈ ਨੇ ਗੱਲਾਂ ਬਹੁਤ ਸੋਹਣੀਆਂ ਕੀਤੀਆਂ ਤੇ ਗੱਲਬਾਤ ਬਿਲਕੁਲ ਐਗਰੀ ਇਸ ਚੀਜ਼ ਨੂੰ ਵੀ ਜੇ ਆਪਾਂ ਰੋਡ ਨੂੰ ਆਪਾਂ ਆਪ ਦਾ ਸਮਝਾਂਗੇ ਤਾਂ ਸਹੀ ਆ, ਜੇ ਅਸੀਂ ਦੂਜੇ ਦਾ ਸਮਝਾਂਗੇ ਵੀ ਰੋਡ ਦਾ ਸਰਕਾਰ ਦਾ ਹੈ ਜੀ, ਫਿਰ ਵੀ ਗਲਤ ਆ। ਕਿਉਂਕਿ ਆਪਾਂ ਇੱਕ ਇਨਸਾਨੀਅਤ ਦੇ ਤੌਰ ਤੇ ਇਹ ਚੀਜ਼ ਦੇਖੀਏ ਤਾਂ ਬਾਈ ਨੇ ਮੂਹਰੇ ਆਪਣੇ ਬਿਲਕੁਲ ਝਾੜੂ ਮਾਰ ਕੇ ਐਨ ਸਵਾਰ ਕੇ ਰੱਖਿਆ ਹੋਇਆ ਵਾ। ਬਾਈ ਹੁਣੀ ਇੱਥੇ ਗੁੜ ਦਾ ਵੀ ਕੰਮ ਆ ਬਾਈ ਹੁਣ ਦਾ, ਅਜੀਮਲ ਵੀਰ ਸ- ਵੀਰ ਸਿੰਘ ਅਜੀਮਲ ਦਾ ਵੇਲਣਾ, ਗੜਸ਼ੰਕਰ ਰੋਡ। ਤੇ ਤੁਸੀਂ ਆਪਣਾ ਆਪਣਾ ਕਮੈਂਟ ਦੱਸਿਓ, ਤੁਸੀਂ ਕੀ ਕਹਿੰਦੇ ਆ, ਤੁਸੀਂ ਕੀ ਚਾਹੁੰਦੇ ਆ ਜੀ। ਸਤਿ ਸ਼੍ਰੀ ਅਕਾਲ ਸਾਹਿਬ।